ਜਦੋਂ ਬਾਬਾ ਗੁਰਦਿੱਤਾ ਜੀ ਵੱਡੇ ਭਰਾ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ, ਤੇ ਉਹਨਾਂ ਨੂੰ ਵਿਆਹੁਣ ਦੇ ਲਈ ਤੇ ਬਰਾਤ ਜਾਣ ਲੱਗੀ ਤਿਆਰੀ ਕਰਕੇ। ਪੁਰਾਤਨ ਸਮਾਂ ਸੀ ਜਦੋਂ ਬਰਾਤਾਂ ਜਾਣੀਆਂ ਜਾਂ ਆਉਣੀਆਂ, ਤੇ ਸਾਰੇ ਨਗਰ ਨੇ ਇਕੱਠਿਆਂ ਹੋ ਕੇ ਜਾਂ ਕੰਧਾਂ ਤੇ ਚੜ੍ਹ ਕੇ, ਕੋਠਿਆਂ ਤੇ ਚੜ੍ਹ ਕੇ ਬਰਾਤ ਤੁਰਦੀ ਵੇਖਦੇ ਸਨ। ਤੇ ਬੇਅੰਤ ਲੋਕਾਂ ਨੇ ਚਾਅ ਮਨਾਇਆ, ਗੁਰੂ ਦੇ ਪੁੱਤਰ ਦੀ ਬਰਾਤ ਚੱਲੀ ਹੈ, ਵਿਆਹੁਣ ਚੱਲੇ ਨੇ ਬਾਬਾ ਗੁਰਦਿੱਤਾ ਜੀ ਨੂੰ। ਔਰ ਕੋਠੇ ਤੇ ਮਾਤਾ ਨਾਨਕੀ ਜੀ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਵੀ ਬਚਪਨ ਅਵਸਥਾ ਵਿੱਚ ਨੇ ਬਹੁਤ ਸੁੰਦਰ ਪੁਸ਼ਾਕ, ਇੱਕ ਕੀਮਤੀ ਕੱਪੜਾ ਪਹਿਨਾਇਆ, ਤਿਆਰ ਕੀਤਾ ਜਿਵੇਂ ਮਾਵਾਂ ਕਰਦੀਆਂ। ਤੇ ਬਰਾਤ ਤੁਰਨ ਦਾ ਵਕਤ ਹੈ, ਉਧਰ ਇੱਕ ਬੱਚਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਮਿਹਰ ਦੀ ਨਿਗਾਹ ਪਈ ਤੇ ਵੇਖਿਆ ਵੀ ਉਹਦੇ ਤਨ ਤੇ ਕੱਪੜਾ ਨਹੀਂ ਪਹਿਨਿਆ, ਗਰੀਬੜਾ ਜਿਹਾ ਬੱਚਾ ਹੈ। ਜਦੋਂ ਉਹ ਅੱਗੇ ਹੁੰਦਾ ਬਰਾਤ ਵੇਖਣ ਵਾਸਤੇ, ਉਹਦੀ ਬਾਂਹ ਫੜ ਕੇ ਉਹਨੂੰ ਪਿੱਛੇ ਕਰ ਦਿੰਦੇ ਆ ਵੀ ਤੂੰ ਤੇ ਤਨ ਤੇ ਕੱਪੜਾ ਵੀ ਨਹੀਂ ਪਾਇਆ। ਜਦੋਂ ਅੱਗੇ ਹੁੰਦੇ ਉਹਨੂੰ ਪਿੱਛੇ ਕਰ ਦਿੰਦੇ ਆ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਨਿਗਾਹ ਪਈ, ਸਾਹਿਬ ਚੱਲ ਕੇ ਬੱਚੇ ਕੋਲ ਗਏ, ਆਪਣੇ ਤਨ ਦੀ ਪੁਸ਼ਾਕ ਲਾਹੀ ਔਰ ਉਸ ਨਗਨ ਬੱਚੇ ਤੇ ਤਨ ਤੇ ਪਹਿਨਾ ਦਿੱਤੀ। ਕੀਮਤੀ ਪੁਸ਼ਾਕ ਲਾਹੀ ਔਰ ਉਸ ਬੱਚੇ ਤੇ ਪਹਿਨਾ ਕੇ ਜਦੋਂ ਵਾਪਸ ਮਾਤਾ ਨਾਨਕੀ ਕੋਲ ਆਏ, ਆਪਣੀ ਮਾਂ ਕੋਲ ਆਏ, ਤੇ ਮਾਂ ਨੇ ਇੱਕ ਬਚਨ ਪੁੱਛਿਆ ਵੀ ਪੁੱਤ ਤੇਰੀ ਕੀਮਤੀ ਪੁਸ਼ਾਕ ਕਿੱਥੇ ਗਈ, ਬਰਾਤ ਤੇ ਤੁਰਨ ਦਾ ਟਾਈਮ ਹੋ ਗਿਆ। ਗੁਰੂ ਤੇਗ ਬਹਾਦਰ ਸਾਹਿਬ ਨੇ ਬਚਨ ਆਖੇ ਸਨ, ਕਹਿਣ ਲੱਗਿਆ ਮਾਂ ਇੱਕ ਬੱਚਾ ਬਿਲਕੁਲ ਨਗਨ ਸੀ, ਮੇਰੇ ਮਨ ਵਿੱਚ ਖਿਆਲ ਆਇਆ ਵੀ ਉਹਦੀ ਮਾਂ ਕੋਲ ਕੱਪੜੇ ਨਹੀਂ ਹੋਣਗੇ, ਨਹੀਂ ਤੇ ਕਿਹੜੀ ਮਾਂ ਜਿਹੜੀ ਆਪਣੇ ਪੁੱਤ ਨੂੰ ਕੱਪੜੇ ਨਹੀਂ ਪਹਿਨਾਉਂਦੀ। ਤੇ ਮਾਂ ਮੈਂ ਆਪਣੀ ਪੁਸ਼ਾਕ ਲਾਹ ਕੇ ਤੇ ਉਸ ਬੱਚੇ ਨੂੰ ਪਹਿਨਾ ਕੇ ਆ ਗਿਆ। ਮਾਤਾ ਨਾਨਕੀ ਨੇ ਗੱਲ ਵੇਖੀ ਤੇ ਗੁਰੂ ਹਰਗੋਬਿੰਦ ਸਾਹਿਬ ਨੂੰ ਇਸ ਗੱਲ ਦਾ ਪਤਾ ਲੱਗਿਆ। ਗੁਰੂ ਹਰਗੋਬਿੰਦ ਸਾਹਿਬ ਨੇ ਇੱਕ ਬਚਨ ਆਖਿਆ ਸੀ, ਕਹਿਣ ਲੱਗੇ ਨਾਨਕੀ ਇਹ ਤੇ ਕੱਲੇ ਤਨ ਦੀ ਪੁਸ਼ਾਕ ਦੀ ਗੱਲ ਹੈ, ਤੇ ਕਦੀ ਵਕਤ ਬਣ ਗਿਆ ਨਾ ਕੋਈ ਲੋੜਵੰਦ ਇਹਦੇ ਦਰ ਤੇ ਆ ਗਿਆ, ਕੋਈ ਲੋੜਵੰਦ ਇਹਦੇ ਦਰ ਤੇ ਆ ਗਿਆ, ਜੇ ਉਹਨਾਂ ਆ ਕੇ ਤਨ ਵੀ ਮੰਗ ਲਿਆ ਨਾ, ਤੇ ਇਹਨਾਂ ਤਨ ਵੀ ਭੇਟ ਕਰ ਦੇਣਾ। ਬੜੀ ਇੱਕ ਭਾਵਪੂਰਤ ਬਚਨ ਗੁਰੂ ਹਰਗੋਬਿੰਦ ਸਾਹਿਬ ਨੇ ਆਖੇ ਸਨ। ਇਹ ਬੜੀ ਮਹਾਨ ਆਤਮਾ ਹੈ, ਇਹ ਬਹੁਤ ਐਸਾ ਪੁਰਖ ਹੈ ਜਿਹੜਾ ਤਨ ਦਾ ਵੀ ਮੋਹ ਨਹੀਂ ਰੱਖਦਾ, ਇਹ ਤੇ ਇਕੱਲੇ ਕੱਪੜਿਆਂ ਦੀ ਗੱਲ ਹੈ। ਮੇਰੇ ਕਹਿਣ ਦਾ ਭਾਵ ਇਹ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਉਹ ਨੇ ਜਿਹੜੇ ਆਪਣੇ ਜੀਵਨ ਦੇ ਅੰਦਰ ਕਿਸੇ ਪੱਖ ਤੋਂ ਵੀ ਉਹਨਾਂ ਦੇ ਜੀਵਨ ਅੰਦਰ ਕੋਈ ਮੋਹ ਮਮਤਾ ਦਾ ਲਾਲਸਾ ਨਹੀਂ ਹੈ।